ਜਿਹੜਾ ਕੈਂਸਰ ਦੇ ਐਡਵਾਂਸਡ ਆਪਰੇਸ਼ਨ ਨੇ ਬਿਨਾ ਚੀਰ ਫਾੜ ਤੋਂ ਉਹਨਾਂ ਦੇ ਉਸ ਮੁੱਦੇ ਤੇ ਅੱਜ ਦੀ ਪ੍ਰੈਸ ਮੀਟ ਹੈਗੀ ਡਾਕਟਰ ਸ਼ਿਸ਼ਾਂਕ ਮਹਾਜਨ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਬਿਨਾ ਚੀਰ ਫਾੜ ਤੋਂ ਕੈਂਸਰ ਦੇ ਆਪਰੇਸ਼ਨ ਹੋ ਸਕਦੇ ਆ ਸੋ ਜਦੋਂ ਵੀ ਕੋਈ ਨਵੀਂ ਟੈਕਨੀਕ ਆਉਂਦੀ ਆ ਤੇ ਉਹ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਸੋ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਇਫ ਯੂ ਹੈਵ ਟਾਈਮ ਕਿਸ ਨੇ ਸਵਾਲ ਪੁੱਛਿਆ ਸੀ ਤੁਹਾਡੇ ਕਿਉਂਕਿ ਕੈਂਸਰ ਦੀ ਜਿਹੜੀ ਹੈ ਉਹ ਗਿਣਤੀ ਕਿਉਂ ਵਧ ਰਹੀ ਹੈ ਉਹਦੇ ਬਹੁਤ ਸਾਰੇ ਕਾਰਨ ਨੇ ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਕੈਂਸਰ ਦਾ ਡਾਇਗਨੋਸਿਸ ਚੰਗਾ ਹੋਣ ਲੱਗਿਆ ਅੱਜ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀਆਂ ਐਮ ਆਰ ਆਈ ਮਸ਼ੀਨਾਂ ਲੱਗੀਆਂ ਹੋਣੀਆਂ ਕਿੰਨੇ ਪੈਟ ਸਕੈਨ ਲੱਗ ਗਏ ਕਿੰਨੇ ਕੈਂਸਰ ਦੇ ਡਾਕਟਰ ਇੱਥੇ ਮੌਜੂਦ ਹੋ ਗਏ ਜਿਹਦੇ ਨਾਲ ਕੈਂਸਰ ਦਾ ਪਤਾ ਲੱਗਣ ਲੱਗ ਗਿਆ 35 ਸਾਲ ਪਹਿਲਾਂ ਦੀ ਮੈਂ ਤੁਹਾਨੂੰ ਸਟੋਰੀ ਸ਼ੇਅਰ ਕਰਦਾ ਆਪਣੀ ਮਦਰ ਦੀ ਉਹਨਾਂ ਦੇ ਸਪਾਈਨ ਦੇ ਵਿੱਚ ਇੱਕ ਰਸੌਲੀ ਬਣ ਗਈ ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 1990 ਦੀ ਗੱਲ ਐ ਕੋਈ ਬਹੁਤ ਜ਼ਿਆਦਾ ਸਦੀਆਂ ਪੁਰਾਣੀ ਦੀ ਗੱਲ ਨਹੀਂ ਕਰ ਰਿਆ ਮੈਂ 1990 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਲਟਰਾਸਾਉਂਡ ਸੀਟੀ ਸਕੈਨ ਦੀ ਤਾਂ ਗੱਲ ਹੀ ਛੱਡ ਦਿਓ ਇੱਕ ਚੰਗਾ ਐਕਸ-ਰੇ ਵੀ ਨਹੀਂ ਸੀ ਹੁੰਦਾ ਸੋ ਉਹ ਰਸੌਲੀ ਵਧ ਹੀ ਗਈ ਵਧ ਹੀ ਗਈ ਸਾਡੇ ਜਿਹੜੇ ਸੀਨੀਅਰ ਡਾਕਟਰ ਸੀ ਸ਼ਹਿਰ ਦੇ ਉਹਨਾਂ ਨੂੰ ਮੈਂ ਦਿਖਾਉਂਦਾ ਹੁੰਦਾ ਸੀ ਰੈਗੂਲਰ ਵੀ ਇਹਨਾਂ ਦੀ ਬਿਮਾਰੀ ਕੀ ਐ ਕਿਸੇ ਨੂੰ ਪਤਾ ਨਹੀਂ ਸੀ ਲੱਗਿਆ 5 ਸਾਲ ਘਟੋ-ਘਟ ਫੇਰ ਇੱਕ ਦਿਨ ਬੰਬੇ ਤੋਂ ਮੇਰੇ ਦੋਸਤ ਸਿਗੇ ਉਹ ਕੈਂਸਰ ਦੇ ਡਾਕਟਰ ਉਹ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਕੈਂਸਰ ਹੈ ਫੇਰ ਹੱਥਾਂ ਪੈਰਾਂ ਦੀ ਪੈ ਗਈ ਕਿ ਇਲਾਜ ਕਿੱਥੇ ਕਰਾਉਣੇ ਬਟ ਚੰਗੀ ਕਿਸਮਤ ਨੂੰ ਮੇਰੇ ਜਿਹੜੇ ਆਰਥੋਪੈਡਿਕਸ ਦੇ ਟੀਚਰ ਸੀ ਬੜੇ ਵੱਡੇ ਪ੍ਰੋਫੈਸਰ ਡਾਕਟਰ ਹਰਦਾਸ ਸਿੰਘ ਡਾਕਟਰ ਚੀਨਾ ਉਹਨਾਂ ਨੇ ਅਲਾਓ ਕਰਤਾ ਸਾਨੂੰ ਕਿ ਤੁਸੀਂ ਸਰਕਾਰੀ ਹਸਪਤਾਲ 'ਚ ਆਪਣੀ ਮਰਜ਼ੀ ਦੇ ਡਾਕਟਰ ਲਿਆ ਕੇ ਆਪਰੇਸ਼ਨ ਕਰ ਲਓ ਸੋ ਬੰਬੇ ਤੋਂ ਮੇਰੇ ਦੋਸਤ ਆਏ ਟਾਟਾ ਕੈਂਸਰ ਇੰਸਟੀਚਿਊਟ ਤੋਂ ਉਹਨਾਂ ਨੇ ਇਥੇ ਜਿਹੜਾ ਕਰਮ ਸਿੰਘ ਦੀ ਬਾਡ ਸੀ ਸਰਕਾਰੀ ਉਥੇ ਹੱਡੀਆਂ ਦਾ ਉਹਨਾਂ ਦੇ ਕੈਂਸਰ ਦਾ ਆਪਰੇਸ਼ਨ ਕੀਤਾ ਔਰ ਮੇਰੀ ਮਦਰ 25 ਸਾਲ ਤੱਕ ਜੀਉਂਦੇ ਰਹੇ ਬਟ ਡਾਇਗਨੋਸਿਸ ਕਿੰਨਾ ਔਖਾ ਸੀ ਅੱਜ ਡਾਇਗਨੋਸਿਸ ਇੰਨਾ ਸੌਖਾ ਹੋ ਗਿਆ ਸਵੇਰੇ ਪਤਾ ਲੱਗੇ ਤੇ ਸ਼ਾਮ ਤੱਕ ਤੁਹਾਡੇ ਸਾਰੇ ਟੈਸਟ ਤੁਹਾਡੀ ਟੇਬਲ ਤੇ ਆ ਜਾਂਦੇ ਤੁਹਾਡੇ ਡਾਕਟਰਸ ਤੁਹਾਡੇ ਨਾਲ ਤੁਰੇ ਫਿਰਦੇ ਆ ਵੀ ਆਓ ਇਹਦਾ ਟਰੀਟਮੈਂਟ ਕਰੀਏ ਸੋ ਇਸ ਤੋਂ ਅੱਗੇ ਆਪਾਂ ਟਰੀਟਮੈਂਟ ਦੀ ਗੱਲ ਕਰੀਏ ਤੁਸੀਂ ਡਾਈਟ ਦਾ ਸਵਾਲ ਪੁੱਛਿਆ ਕੱਲੀ ਡਾਈਟ ਜਿਹੜੀ ਹੈ ਨਾ ਉਹ ਕੈਂਸਰ ਨੂੰ ਠੀਕ ਨਹੀਂ ਕਰ ਸਕਦੀ ਜੇ ਮੈਨੂੰ ਅੱਜ ਕੈਂਸਰ ਹੋ ਜਾਏ ਤੇ ਮੈਂ ਕਹਾਂ ਵੀ ਮੈਂ ਆ ਇੰਦਰ ਉਧਰ ਦੀਆਂ ਚੀਜ਼ਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਆ ਚੀਜ਼ਾਂ ਖਾ-ਖਾ ਕੇ ਮੈਂ ਠੀਕ ਹੋ ਜਾਾਂ ਇਟਸ ਨਾਟ ਲਾਈਕ ਦੈਟ ਯੂ ਹੈਵ ਟੂ ਅੰਡਰਗੋ ਪ੍ਰੋਪਰ ਟਰੀਟਮੈਂਟ ਪ੍ਰੋਪਰ ਟਰੀਟਮੈਂਟ ਮੀਨਸ ਜੇ ਸਰਜਰੀ ਚਾਹੀਦੀ ਹੈ ਸਰਜਰੀ ਕਰਾਉਣੀ ਹੈ ਕੀਮੋਥੈਰਪੀ ਚਾਹੀਦੀ ਹੈ ਕੀਮੋਥੈਰਪੀ ਕਰਾਉਣੀ ਹੈ ਜੇ ਤੁਹਾਡਾ ਕੈਂਸਰ ਇਮੂਨੋਸੈਂਸਿਟਿਵ ਹੈ ਸਭ ਤੋਂ ਵਧੀਆ ਗੱਲ ਹੈ ਮੀਨੋ ਸੈਂਸਿਟਿਵ ਹੈ ਤੇ ਫਿਰ ਮੀਨੋਥੈਰਪੀ ਕਰਾਉਣੀ ਹੈ। ਔਰ ਡਾਈਟ ਦਾ ਇੱਕ ਲਿਮਟਿਡ ਰੋਲ ਹੈ। ਡਾਈਟ ਇਜ਼ ਨਾਟ ਕਿਉਰਟਿਵ। ਡਾਈਟ ਦਾ ਤੇ ਇਹ ਕਿ ਤੁਸੀਂ ਸ਼ੁਰੂ ਤੋਂ ਚੰਗੀ ਡਾਈਟ ਖਾਂਦੇ ਰਹੋ ਤੇ ਤੁਹਾਨੂੰ ਕੈਂਸਰ ਹੋਣ ਦੇ ਚਾਂਸਸ ਘਟ ਜਾਂਦੇ ਹਨ। ਪਰ ਇਹ ਨਹੀਂ ਜਦੋਂ ਕੈਂਸਰ ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨਹੀਂ ਠੀਕ ਕਰ ਦੇਣਾ। ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ। ਨਾ ਕਿ ਪਿੱਛੇ ਜੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਮੇਰਾ ਮਰੀਜ਼ ਠੀਕ ਹੋ ਗਿਆ। ਇਟਸ ਨਾਟ ਲਾਈਕ ਦੈਟ। ਸੋ ਅੱਜ ਤੁਹਾਡੇ ਸ਼ਹਿਰ ਚ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ ਹੈਲਪ ਦੇ ਨਾਲ ਬੜਾ ਐਡਵਾਂਸਡ ਕੈਂਸਰ ਸੈਂਟਰ ਅਸੀਂ ਚਲਾ ਰਹੇ ਹਾਂ ਡਾਕਟਰ ਸਾਹਿਬੀ ਉਸੇ ਕੜੀ ਦਾ ਇੱਕ ਹਿੱਸਾ ਨੇ ਕੈਂਸਰ ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਕਟਰ ਸਾਹਿਬ ਕਰਦੇ ਆ ਬਾਕੀ ਕੈਂਸਰ ਦੀ ਟੀਮ ਜਿਹੜੀ ਹੈ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ ਉਹ ਕੀਮੋਥੈਰੇਪੀ ਇਮਿਊਨੋਥੈਰੇਪੀ ਉਹ ਸਾਰਾ ਕੁਝ ਐਂਡ ਇਵਨ ਪੈਟ ਸਕੈਨ ਇਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰੇਪੀ ਇੱਥੇ ਅਵੇਲੇਬਲ ਸੋ ਨਾਓ ਆਵਰ ਪੇਸ਼IENTS ਡੋਨਟ ਨੀਡ ਟੂ ਗੋ ਆਊਟਸਾਈਡ ਅਮ੍ਰਿਤਸਰ ਇੱਥੇ ਕੰਪਲੀਟ ਕੈਂਸਰ ਦੀ ਜਿਹੜੀ ਕਿਓਰ ਹੈਗੀ ਉਹ ਇੱਥੇ ਅਵੇਲੇਬਲ ਹੈ ਫੋਰਚੂਨੇਟਲੀ ਜਿਸ ਦਿਨ ਉਹ ਵੀਡੀਓ ਆਈ ਸੀ ਸਾਰੀ ਡਾਕਟਰ ਸਾਹਿਬ ਉਸੇ ਦਿਨ ਤੁਹਾਡੇ ਹਸਪਤਾਲ ਚੋਂ ਪਹਿਲੇ ਆਪਣੇ ਸਰ ਟੈਸਟ ਕਰਾਏ ਗਏ ਸਨ ਉਹ ਬਾਸ਼ੇ ਆਹ ਡੈਫੀਨਿਟਲੀ ਤੁਹਾਨੂੰ ਪਤਾ ਹੀ ਹੈ ਪਨਾਰੀ ਸਾਹਿਬ ਤੇ ਉਹਨਾਂ ਦੇ ਚਲੋ ਮੇਰੀ ਸਿੰਪਥੀਜ਼ ਹੈ ਉਹਨਾਂ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ ਕੈਂਸਰ ਹੁੰਦਾ ਮੇਰੀ ਮੇਰੀ ਸਾਰੀ ਸਿੰਪਥੀਜ਼ ਉਹਨਾਂ ਨਾਲ ਕਿਉਂਕਿ ਮੈਂ ਆਪਣੇ ਫੈਮਿਲੀ 'ਚ ਵੀ ਭੁਗਤਿਆ ਹੋਇਆ ਨਾ ਮੇਰੀ ਮਦਰ ਵਾਸ ਅ ਪੇਸ਼ੈਂਟ ਬਟ ਸਾਨੂੰ ਫਾਲਸ ਕਲੇਮ ਨਹੀਂ ਕਰਨੇ ਚਾਹੀਦੇ ਮਤਲਬ ਮੈਡੀਕੇਸ਼ਨ ਦੇ ਨਾਲ ਡਾਈਟ ਹੈਲਪਫੁਲ ਹੋ ਸਕਦੀ ਹੈ ਯਸ ਡੈਫੀਨਿਟਲੀ ਜੇ ਇੱਕ ਸਾਈਡ ਤੇ ਪ੍ਰੋਪਰ ਟ੍ਰੀਟਮੈਂਟ ਹੈ ਦੂਜੇ ਸਾਈਡ ਤੇ ਪ੍ਰੋਫਿਲੈਕਸਿਸ ਹੈ ਉਹ ਇਕੱਠਾ ਹੀ ਚੱਲੂਗਾ ਤਾਂ ਮਰੀਜ਼ ਠੀਕ ਹੁੰਦਾ ਠੀਕ ਹੈ ਡਾਕਟਰ ਸਾਹਿਬ ਇੱਕ ਛੋੜ ਕਰਦੀ ਹਾਂ ਇੱਕ ਖੋੜ ਕਰਦੀ ਹਾਂ ਕਰਦੇ ਹੋ ਕੀ ਕਹਿਣਾ ਚਾਹੋਗੇ ਇਸ ਬਾਰੇ ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਕੈਂਸਰ ਦੇ ਬਾਰੇ ਗੱਲ ਕਰਨ ਲਈ ਐਂਡ ਬੇਸਿਕਲੀ ਕੈਂਸਰ ਸਰਜਰੀ ਜੋ ਕਿ ਅਸੀਂ ਲੈਪਰੋਸਕੋਪਿਕਲੀ ਜੋ ਕਿ ਅਸੀਂ ਮਿਨਿਮਲ ਇਨਵੇਸਿਵ ਸਰਜਰੀਜ਼ ਜਿਹਨੂੰ ਕਹਿੰਦੇ ਆ ਉਸ ਤਰੀਕੇ ਨਾਲ ਕਰਦੇ ਆ ਜਿੱਤੇ ਕਰਕੇ ਅਸੀਂ ਦੱਸਣਾ ਚਾ ਰਹੇ ਆ ਕਿ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਿਉਂ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਰ ਰਹੇ ਆ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ ਇਹ ਅਮਨਦੀਪ ਹਸਪੀਟਲ ਦੇ ਵਿੱਚ ਜੋ ਕਿ ਆਲਰੇਡੀ ਨੋਨ ਅਮਨਦੀਪ ਹਸਪੀਟਲ ਨਵੀਂ ਟੈਕਨੋਲੋਜੀ ਲਿਆਣ ਲਈ ਤੇ ਇਹ ਅਸੀਂ ਰੈਗੂਲਰਲੀ ਅਮਨਦੀਪ ਹਸਪੀਟਲ ਦੇ ਵਿੱਚ ਕਰ ਰਹੇ ਆ ਕੈਨਸਰ ਕੀ ਕਰ ਜਾਵੇ ਜਿਹੜਾ ਕੈਂਸਰ ਸਰ ਇਹਦੇ ਨਾਲ ਫਾਇਦਾ ਮਿਲੇਗਾ ਪੇਸ਼ੈਂਟਸ ਹੋਰਗੇ ਜੋ ਸਾਰੀ ਜਾਣਕਾਰੀ ਸੋ ਇਹਦੇ ਨਾਲ ਫਾਇਦਾ ਇਹ ਹੁੰਦਾ ਹੈ ਕਿ ਕਿਉਂਕਿ ਕੈਂਸਰ ਟਰੀਟਮੈਂਟ ਸਿਰਫ ਇੱਕ ਇੱਕ ਵਾਰ ਹਾਂ ਸੋ ਇਹਦਾ ਫਾਇਦਾ ਇਹ ਹੁੰਦਾ ਹੈ ਮਿਨਿਮਲ ਇਨਵੇਸਿਵ ਸਰਜਰੀ ਕਰਨ ਦਾ ਕਿ ਕੈਂਸਰ ਟਰੀਟਮੈਂਟ 'ਚ ਕਈ ਵਾਰੀ ਕੀਮੋ ਵੀ ਲੱਗਦੀ ਹੈ ਰੇਡੀਏਸ਼ਨ ਵੀ ਲੱਗਦੀ ਹੈ ਉਹਦੇ ਲਈ ਰਿਕਵਰੀ ਹੋਣਾ ਜ਼ਰੂਰੀ ਹੁੰਦਾ ਹੈ ਕਈ ਵਾਰੀ ਪੇਸ਼ੈਂਟ ਆਪਰੇਟ ਕਰਾਂਦਾ ਉਸ ਤੋਂ ਬਾਅਦ ਰਿਕਵਰੀ ਨਹੀਂ ਹੋ ਪਾਂਦਾ ਉਹਦੀ ਅੱਗੇ ਪੂਰੀ ਟਰੀਟਮੈਂਟ ਹੋ ਹੀ ਨਹੀਂ ਪਾਂਦੀ ਸੋ ਮਿਨਿਮਲ ਇਨਵੇਸਿਵ ਕਰਨ ਨਾਲ ਜਲਦੀ ਰਿਕਵਰੀ ਹੁੰਦੀ ਹੈ ਉਹ ਪੂਰੀ ਟ੍ਰੀਟਮੈਂਟ ਲੈਂਦਾ ਹੈ ਐਂਡ ਓਵਰਆਲ ਕਿਉਰ ਛੇਤੀ ਅਸੀਂ ਅਚੀਵ ਕਰ ਪਾਦੇ ਹਾਂ ਡਾਕਟਰ ਪੇਸ਼ੈਂਟ ਨੂੰ ਕਿਸ ਤਰ੍ਹਾਂ ਦਾ ਫੀਲ ਹੁੰਦਾ ਕਿ ਉਹਨੂੰ ਕੈਂਸਰ ਹੋ ਰਿਹਾ ਹੈ ਹਾ ਵੱਖਰੇ ਤਰ੍ਹਾਂ ਦਾ ਕੈਂਸਰ ਜਦੋਂ ਹੁੰਦਾ ਹੈ ਹਰੇਕ ਤਰ੍ਹਾਂ ਦਾ ਕੈਂਸਰ ਦਾ ਸਿੰਪਟਮ ਵੱਖਰੇ ਹੁੰਦੇ ਆ ਸੋ ਬ੍ਰੈਸਟ ਕੈਂਸਰ ਦਾ ਵੱਖਰਾ ਹੋਏਗਾ ਫੂਡ ਪਾਈਪ ਕੈਂਸਰ ਦਾ ਵੱਖਰਾ ਹੋਏਗਾ ਸੋ ਐਵੇਂ ਕੋਈ ਸਿੰਪਟਮ ਨਹੀਂ ਹੁੰਦਾ ਜਿਸ ਦੇ ਨਾਲ ਸਾਨੂੰ ਪਤਾ ਲੱਗ ਜਾਏ ਕਿ ਸਾਨੂੰ ਕੈਂਸਰ ਹੋ ਗਿਆ ਡਾਕਟਰ ਕਿੰਨੇ ਤਰ੍ਹਾਂ ਦੀ ਸਰਜਰੀਆਂ ਦੀ ਐਸਟੀ ਅਸੀਂ ਅੱਜ ਇੱਕ ਛਾਤੀ ਦੇ ਅੰਦਰ ਇੱਕ ਟਿਊਮਰ ਸੀਗਾ ਉਹ ਕੈਂਸਰ ਸਰਜਰੀ ਕੀਤੀ ਐ ਸੋ ਅੱਜ ਅਸੀਂ ਹੈਡ ਟੂ ਲੈ ਕੇ ਟੋ ਤੱਕ ਹਰ ਤਰ੍ਹਾਂ ਦੀ ਕੈਂਸਰ ਦੀ ਸਰਜਰੀ ਅਮਨਦੀਪ ਹਸਪੀਟਲ ਚ ਕੰਪਲੀਟ ਕਰ ਚੁੱਕੇ ਆ ਸੋ ਅੱਜ ਇੱਕ ਬੜਾ ਇੱਕ ਦਿਨ ਹੈਗਾ ਜਿਸ ਤੇ ਅਸੀਂ ਅੱਜ ਦੇ ਦਿਨ ਅਸੀਂ ਐਵਰੀ ਆਰਗਨ ਸਿਸਟਮ ਸਰਜਰੀ ਵੀ ਹੈਵ ਡਨ ਇਨ ਅਮਨਦੀਪ ਨਹੀਂ ਹੈਗਾ ਸਰਜਰੀਆਂ ਕਰਤੂਗੀ ਇਸ ਟਾਈਮ ਪਰ ਨੰਬਰਸ ਲੈਪਰੋਸਕੋਪਿਕਲੀ 50 ਪਲੱਸ ਕਰ ਚੁੱਕੇ ਆ ਓਵਰ ਆਲ ਤਾਂ ਮੇਬੀ 150 200 ਤੱਕ ਹੋ ਗਈ ਹੋਣੀਆਂ ਹੁਣ ਠੀਕ ਹੈ ਸਰ ਇਹਦਾ ਸੈਂਦਨ ਦਾ ਕੀ ਰੀਜ਼ਨ ਕੀ ਹੈ ਜਦਾ ਕਿਉਂਕਿ ਬਹੁਤ ਜ਼ਿਆਦਾ ਸਪੀ ਜਾਏ ਰੋ ਜ਼ਿਆਦਾ ਹੋ ਰਿਹਾ ਹੈ ਜਾਂ ਫੈਲ ਜ਼ਿਆਦਾ ਰਿਹਾ ਹੈ ਤੇ ਦੇ ਰਹੇ ਤੇ ਕੀ ਵੀ ਲਾਈਕ ਯੂ ਸੈਟ ਕਿ ਡਾਇਗਨੋਸ ਜ਼ਿਆਦਾ ਹੋ ਰਿਹਾ ਹੈ ਡਾਇਗਨੋਸ ਵੀ ਜ਼ਿਆਦਾ ਹੋ ਰਿਹਾ ਹੈ ਹੁਣ ਕਿਉਂਕਿ ਆਪਣੇ ਕੋਲ ਟੈਕਨੀਕਸ ਆ ਗਈਆਂ ਨੇ ਡਾਕਟਰਸ ਵੀ ਮਾਹਿਰ ਆ ਚੁੱਕੇ ਆ ਹੁਣ ਆਪਣੇ ਤਬਕੀਏ ਚ ਜਿਹੜੇ ਅਸੀਂ ਜਲਦੀ ਫੜ ਪਾ ਰਹੇ ਆ ਸੈਕੰਡ ਫੈਲ ਇਸ ਲਈ ਰਿਹਾ ਦੇਖੋ ਹਰ ਤਰ੍ਹਾਂ ਦਾ ਪੋਲੂਸ਼ਨ ਵਧੀ ਜਾ ਰਿਹਾ ਨਾ ਐਂਡ ਜਿਵੇਂ ਇੰਡਸਟਰੀਅਲ ਪੋਲੂਸ਼ਨ ਹੈ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋ ਰਹੀ ਹੈ 에ਅਰ ਪੋਲੂਸ਼ਨ ਵਧ ਰਿਹਾ ਹੈ ਜਿਹੜਾ